ਸਾਡੇ ਸੀਨੀਅਰ ਅਫਸਰ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮਤੇ ਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੈਡ ਹੌਨ ਸਾਡੀ ਹੱਦ ਤੋਂ ਲੈਗਾ ਨੀਲੋ ਸਾਡੀ ਜਿਹੜੀ ਹੱਦ ਪੈਂਦੀ ਆ ਉੱਥੇ ਤੱਕ ਰੋਡ ਕਵਰ ਕਰੂਗੀ ਇਹਦੇ ਵਿੱਚ ਇੱਕ ਐਨ ਜੀਓ ਨੇ ਸਹਿਭਾਗ ਨਾ ਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਅਤੇ ਦੋ ਜਵਾਨ ਹੋਰ ਨੇ ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨ ਜੀਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ ਸਾਰਾ ਜਿਹੜੀ ਵਧੀਆ ਗੱਲ ਐ ਇਸ ਗੱਡੀ ਦੀ ਇਹਦੇ ਵਿੱਚ ਫਸਟ ਏਡ ਜਿਹੜੀ ਕਿਟ ਆ ਉਹ ਵੀ ਪ੍ਰੋਪਰ ਦੇ ਰਿਸਪੌਂਸ ਟਾਈਮ ਵੀ ਜਿਹੜਾ ਹੈ ਇਹਦੇ ਵਿੱਚ ਕੈਮਰਾ ਸਾਡੇ ਔਨ ਹੈ ਨਾ ਸਾਰਾ ਗੱਡੀ ਦੇ ਵਿੱਚ ਹੀ ਜੇ ਸੀਨ ਤੇ ਵੀ ਜਾਣਗੇ ਸਾਰੀਆਂ ਚੀਜ਼ਾਂ ਰਿਕਾਰਡ ਹੋਣਗੀਆਂ ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ ਜੇ ਕਿਤੇ ਰੂਟ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ ਕਿਹੜਾ ਨੰਬਰ ਤੇ ਬੁਲਾ ਸਕਦਾ ਜਿਹੜਾ ਮਰਜ਼ੀ 112 ਤੇ ਕਾਲ ਆndi ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਵੀ ਜਿਹੜੀ ਦੇ ਥਾਣਾ ਵੀ ਫੋਨ ਕਰੋਗੇ ਤਾਂ ਇਮੀਡੀਟਲੀ ਵਿਦਨ ਲੋ ਟਾਈਮ ਜਿਹੜਾ ਉਥੇ ਇਹ ਸਾਡੀ ਗੱਡੀ ਦੀ ਰਿਪੋਰਟ ਕਿੰਨੇ ਮੈਂਬਰ ਹੁੰਦੇ ਆ ਜੀ ਨਾਲ ਇਹਦੇ ਵਿੱਚ ਮਤਲਬ ਤੁਸੀਂ ਵੀ ਇੱਕ ਐਨਜੀਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੀਡੀ ਕਨਸਟਬਲ ਤੇ ਦੋ ਜਵਾਨ ਆਉਣਗੇ 24 ਘੰਟੇ ਸਰ ਹਾਂ 24 ਘੰਟੇ ਰਹੂਗੀ ਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨਜੀਓ ਦੇ ਤਿੰਨ ਜਵਾਨ ਆਉਣਗੇ ਤੇ ਜਿਹੜੇ ਐਕਸੀਡੈਂਟ ਦੇ ਮੋੜ ਲਈ ਸਹਾਇਤਾ ਹੁੰਦੀ ਹੈ ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀਆਂ ਉਹਨਾਂ ਵੱਲੋਂ ਫਰਸਟ ਏਡ ਜਿਹੜੀ ਫਰਸਟ ਏਡ ਜਿੰਨੀ ਵੀ ਆ ਸਾਡੇ ਕੋਲ ਫਰਸਟ ਏਡ ਗ੍ਰੇਟਾ ਹੈ ਨਾ ਜੋ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਸਰ ਉਹ ਜਿਹੜੀ ਵੀ ਮੌਕੇ ਦੇ ਜਿੰਨੀ ਵੀ ਆ ਦੇ ਸਕਣ ਉਹ ਬਿਲਕੁਲ ਦਿੱਤੀ ਜਾਊਗੀ ਤੇ ਉਸ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲੈ ਜਾਏਗਾ ਜੀ ਕਿਨਾਮਾ ਜੀ ਇਸੇ ਤਰ੍ਹਾਂ ਹੀ ਲਾਓ ਜੀ ਸਰ ਜੀ ਜੀ ਤੁਹਾਡੀ ਮੂਡੀ ਦੇ ਸਹਾਰੇ ਕਿੰਨਾ ਨੰਬਰ ਡਾਇਲ ਕਰੇ ਤੇ ਆਏਗੀ ਤੇ ਕਿਹੜੀਆਂ ਕਿਹੜੀਆਂ ਸਹੂਦਾਵਾਂ ਜਿਹੜੀਆਂ ਇਹਦੇ ਵੀ ਪ੍ਰੋਵਾਈਡ ਕੀਤੀਆਂ ਜਾਣਗੇ ਸਰ ਆਪਣੇ ਨਾ 112 ਨੰਬਰ ਡਾਇਲ ਕਰੋ ਤੇ ਇਹ ਗੱਡੀ 10-15 10 ਮਿੰਟ ਚ ਉੱਥੇ ਪਹੁੰਚ ਜਾਊਗੀ ਤੇ ਉਸ ਤੋਂ ਬਾਅਦ ਸਾਡੇ ਕੋਲ ਫਰਸਟ ایڈ ਵੀ ਆਈ ਮੌਕੇ ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ ਉਹਦਾ ਫਰਸਟ ایڈ ਕਰਾਂਗੇ ਜੀ ਕੱਕ ਜੀ ਹਸਪਤਾਲ ਤੇ ਪੁਲਿਸ ਨੇ ਤੇ ਜਾਵਾਂਗੇ ਜੀ ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ ਗੱਡੀ ਦੇ ਵਿੱਚ ਜੀ 4 ਮੈਂਬਰ ਹੋਣਗੇ ਇੱਕ ਸੈਫਟ ਦੇ ਵਿੱਚ ਇੱਕ ਐਨ ਜੀਓ ਤਿੰਨ ਕਨਸਟੇਬਲ ਜੀ ਤੇ ਇਸੇ ਇਸੇ ਤਰ੍ਹਾਂ ਹੀ ਰਾਤ ਨੂੰ ਆਈ ਸੀਪੀ ਆਰ ਵੀ ਸਖਲਾਈ ਦਿੱਤੀ ਗਈ ਹੈ ਜੀ ਹਾਂ ਜੀ ਇਹਦੇ ਬਾਰੇ ਸਪੈਸ਼ਲ ਸਖਲਾਈ ਦਿੱਤੀ ਗਈ ਆ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਤੇ ਦੱਸਿਆ ਗਿਆ ਫਰਸਟ ایڈ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ ਕਿਵੇਂ ਪਤੰਮ ਲੱਪਟੀ ਕਰਨੀ ਆ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਇੰਟੈਂਡੈਂਟ ਜੀ ਇਹ ਜੀ ਆਕਸੀਜਨ ਵਗੈਰਾ ਫਸਟ ਏਡ ਜੁੰਦੀ ਹੈ ਆਪਣੇ ਕੋਲ ਨਹੀਂ ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਤੇ ਉੱਥੇ ਅਸੀਂ ਦਾਖਲ ਕਰਾਵਾਂਗੇ ਫਸਟ ਏਡ ਤੋਂ ਇਲਾਵਾ ਇਹਦੇ ਹੋਰ ਕੋਈ ਸਹੂਲਤ ਨਹੀਂ ਹੋਰ ਸਹੂਲਤ ਜਿਵੇਂ ਰੋਡ ਤੇ ਕੋਈ ਵਹੀਕਲ ਖੜਾ ਜੀ ਉਹਨੂੰ ਸਾਈਡ ਤੇ ਕਰਾਉਣਾ ਜੀ ਤੇ ਕੋਈ ਕ੍ਰੇਨ ਵਗੈਰਾ ਬੁਲਾ ਕੇ ਜਾਂ ਜਿੱਥੇ ਜਿੰਨੀ ਕਸਰਤਾ ਹੋ ਚੱਕੀ ਅਸੀਂ ਆਪਣੇ ਪੱਜੋਂ ਵੀ ਕਰਾਂਗੇ ਤੇ ਸਾਡੀ ਇਹ ਮੋਢਲਾ ਫਰਜ਼ ਹੈ ਜੀ ਟਰੇਨਿੰਗ ਤੁਹਾਨੂੰ ਕਿਹੜੀ ਕਿਹੜੀ ਦਿੱਤੀ ਗਈ ਦੇ ਵਿੱਚ ਸਾਨੂੰ ਇਹਦੇ ਵਿੱਚ 3 ਮਹੀਨੇ ਦੀ ਟ੍ਰੇਨਿੰਗ ਮਿਲੀ ਹੈ ਜਿਸ ਦੇ ਵਿੱਚ ਸਾਨੂੰ ਕੋਈ ਸੱਟ ਲੱਗ ਜਾਂਦੀ ਹੈ ਉਹਦਾ ਕਿਵੇਂ ਬਲੈਡਿੰਗ ਨੂੰ ਰੋਕਣਾ ਹੈ ਸੀਪੀਆਰ ਬਾਰੇ ਵੀ ਸਾਨੂੰ ਦੱਸਿਆ ਗਿਆ ਸਾਰਾ ਕੁਝ ਸਾਨੂੰ ਮਤਲਬ ਕੇ ਮੋਢੀ ਸਹਿਤਾ ਦੇਣੀ ਹੈ ਕਿਵੇਂ ਮਤਲਬ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤਾਂ ਉਹਨੂੰ ਲੱਤ ਨੂੰ ਕਿਵੇਂ ਬੰਨਣਾ ਹੈ ਉਹ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ ਫਰਸਟ ایڈ ਕਿਟ ਦੇ ਵਿੱਚ ਥੋੜਾ ਕੀ ਕੀ ਸਮਾਨ ਆ ਫਰਸਟ ایڈ ਕਿਟ ਦੇ ਵਿੱਚ ਹੁਣ ਸਾਡੇ ਕੋਲ ਇੱਕ ਤਾਂ ਪੱਟੀ ਹੈ ਜੀ ਬਾਕੀ ਐਂਟੀਬਾਇਓਟਿਕਾਂ ਦੀਆਂ ਗੋਲੀਆਂ ਵੀ ਹੈ ਤੇ ਹੁਣ ਫਰਸਟ ਦਰਦੀਆਂ ਹਾਂ ਦਰਦੀਆਂ ਗੋਲੀਆਂ